ਸਾਵਣ ਦੇ ਪੰਜ ਸੋਮਵਾਰ ਕੋਈ ਵੀ ਔਰਤ ਆਪਣੇ ਪਤੀ ਨੂੰ ਇਹ ਚੀਜ਼ ਖਵਾ ਦੇਵੇ ਤਾਂ ਉਹ ਕ੍ਰੋਧ ਨਹੀਂ ਕਰਦਾ ਅਤੇ ਗੁੱਸਾ ਨਹੀਂ ਕਰਦਾ। ਔਰਤ ਦਾ ਜੀਵਨ ਸੁਖਮਈ ਬਣ ਜਾਂਦਾ ਹੈ। ਹਰ ਔਰਤ ਇਹ ਚਾਹੁੰਦੀ ਹੈ ਕਿ ਉਸ ਦਾ ਪਤੀ ਕਲੇਸ਼ ਨਾ ਕਰੇ, ਉਸ ਨੂੰ ਪਿਆਰ ਕਰੇ। ਜਦੋਂ ਕਿ ਕਿਸੇ ਵੀ ਲੜਕੀ ਦਾ ਜਦੋਂ ਵਿਆਹ ਹੁੰਦਾ ਹੈ ਤਾਂ ਉਹ ਬਹੁਤ ਸਾਰੀਆਂ ਉਮੀਦਾਂ ਲੈ ਕੇ ਜਾਂਦੀ ਹੈ ਸਹੁਰੇ ਘਰ, ਪਰ ਜਦੋਂ ਪਤੀ ਮਾੜੇ ਸੁਭਾਅ ਦਾ ਮਿਲ ਜਾਂਦਾ ਹੈ ਤਾਂ ਪਤਨੀ ਦਾ ਜੀਵਨ ਨਰਕ ਬਣ ਜਾਂਦਾ ਹੈ। ਕਿਹਾ ਜਾਂਦਾ ਹੈ ਕਿ ਮਾਤਾ ਪਾਰਵਤੀ ਤੇ ਸ਼ਿਵਜੀ ਭਗਵਾਨ ਮਾਤਾ ਪਾਰਵਤੀ ਨੇ ਸ਼ਿਵਜੀ ਭਗਵਾਨ ਤੋਂ ਪੁੱਛਿਆ ਕਿ ਕਈ ਪਤੀ ਇੰਨੇ ਗੁੱਸੇ ਵਾਲੇ ਕਿਉਂ ਹੁੰਦੇ ਹਨ, ਉਹਨਾਂ ਦਾ ਗੁੱਸਾ ਕਿਸ ਤਰ੍ਹਾਂ ਠੀਕ ਕੀਤਾ ਜਾਵੇ? ਤਾਂ ਸ਼ਿਵਜੀ ਭਗਵਾਨ ਨੇ ਪਾਰਵਤੀ ਮਾਤਾ ਨੂੰ ਕਿਹਾ, ਇਹ ਚੀਜ਼ ਪੰਜ ਸੋਮਵਾਰ ਪਤਨੀ ਆਪਣੇ ਪਤੀ ਨੂੰ ਖਵਾਵੇ ਤਾਂ ਉਹ ਠੀਕ ਹੋ ਜਾਂਦਾ ਹੈ। ਮਾਤਾ ਪਾਰਵਤੀ ਨੇ ਕਿਹਾ ਕਿ ਉਹ ਕਿਹੜੀ ਚੀਜ਼ ਹੈ? ਤਾਂ ਭਗਵਾਨ ਨੇ ਕਿਹਾ ਕਿ ਉਹ ਚੀਜ਼ ਜਾਣਨ ਲਈ ਮੇਰੇ ਕੋਲੋਂ ਇੱਕ ਕਹਾਣੀ ਸੁਣਨੀ ਪਵੇਗੀ। ਤਾਂ ਮਾਤਾ ਪਾਰਵਤੀ ਨੇ ਕਿਹਾ, ਕਿਹੜੀ ਕਹਾਣੀ ਹੈ, ਸੁਣਾਓ। ਕਹਾਣੀ ਸੁਣਨ ਤੋਂ ਪਹਿਲਾਂ ਜੇ ਚੈਨਲ ਤੇ ਤੁਸੀਂ ਨਵੇਂ ਆਏ ਜੇ, ਜੇ ਅਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਅਤੇ ਸ਼ੇਅਰ ਕਰੋ ਤੇ ਵੀਡੀਓ ਨੂੰ ਅੰਤ ਤੱਕ ਦੇਖੋ ਬਿਨਾਂ ਸਕਿਪ ਕੀਤੇ, ਤਾਂ ਜੋ ਪੂਰੀ ਜਾਣਕਾਰੀ ਮਿਲ ਸਕੇ। ਭਗਵਾਨ ਸ਼ਿਵ ਜੀ ਬੋਲੇ, ਬਹੁਤ ਪੁਰਾਣੀ ਗੱਲ ਹੈ, ਇੱਕ ਨਗਰ ਵਿੱਚ ਇੱਕ ਰਾਜਕੁਮਾਰ ਰਹਿੰਦਾ ਸੀ। ਉਹ ਉਸ ਲੜਕੀ ਨਾਲ ਵਿਆਹ ਕਰਨਾ ਚਾਹੁੰਦਾ ਸੀ ਜੋ ਬਹੁਤ ਸੁੰਦਰ ਅਤੇ ਮਿੱਠੇ ਸੁਭਾਅ ਵਾਲੀ ਹੋਵੇ। ਆਪਣੇ ਰਾਜ ਵਿੱਚ ਉਸ ਨੂੰ ਅਜਿਹੀ ਕੋਈ ਲੜਕੀ ਨਾ ਮਿਲੀ ਅਤੇ ਉਹ ਵਿਦੇਸ਼ ਨੂੰ ਤੁਰ ਪਿਆ। ਤਿੰਨ ਦਿਨ ਅਤੇ ਤਿੰਨ ਰਾਤ ਲਗਾਤਾਰ ਸਵਾਰੀ ਕਰਨ ਤੋਂ ਉਪਰੰਤ ਉਹ ਉੱਥੇ ਪਹੁੰਚਿਆ ਜਿੱਥੇ ਝਾੜੀਆਂ ਹੀ ਝਾੜੀਆਂ ਸਨ ਅਤੇ ਇੱਕ ਝਾੜੀ ਦੇ ਪਿੱਛੇ ਤੋਂ ਇੱਕ ਲੱਤ ਦਿਖਾਈ ਦੇ ਰਹੀ ਸੀ। ਰਾਜਕੁਮਾਰ ਅੱਗੇ ਵਧਿਆ ਤੇ ਅੱਗੋਂ ਆਵਾਜ਼ ਆਈ, ਮੇਰੀ ਬਦਕਿਸਮਤੀ ਹੈ ਕਿ ਮੈਂ ਇੱਥੇ ਚਿਪਕ ਗਿਆ ਹਾਂ, ਮੈਨੂੰ ਬਾਹਰ ਨਿਕਾਲੋ। ਜਦੋਂ ਹੀ ਰਾਜਕੁਮਾਰ ਨੇ ਲੱਤ ਖਿੱਚੀ ਤਾਂ ਇੱਕ ਛੋਟਾ ਆਦਮੀ ਜਿਸ ਨੇ ਲਾਲ ਅਤੇ ਹਰੇ ਰੰਗ ਦੇ ਕੱਪੜੇ ਪਾਏ ਹੋਏ ਸਨ, ਉਸਨੇ ਰਾਜਕੁਮਾਰ ਦਾ ਧੰਨਵਾਦ ਕੀਤਾ। ਰਾਜਕੁਮਾਰ ਨੇ ਪੁੱਛਿਆ, ਤੁਸੀਂ ਇੱਥੇ ਕਿਸ ਤਰ੍ਹਾਂ ਫਸ ਗਏ? ਉਸਨੇ ਰਾਜਕੁਮਾਰ ਨੂੰ ਦੱਸਿਆ ਕਿ ਇੱਕ ਰਾਖਸ਼ ਮੇਰੀ ਬੇਟੀ ਨੂੰ ਚੁਰਾ ਕੇ ਲੈ ਗਿਆ ਹੈ। ਉਸ ਰਾਖਸ਼ ਨੇ ਆਪਣੀ ਇੱਕ ਉਂਗਲੀ ਅਤੇ ਅੰਗੂਠੇ ਦੇ ਵਿੱਚ ਮੇਰੀ ਬੇਟੀ ਨੂੰ ਦਬਾ ਕੇ ਉੱਡ ਗਿਆ ਹੈ। ਰਾਜਕੁਮਾਰ ਨੇ ਕਿਹਾ ਕਿ ਮੈਂ ਤੁਹਾਡੀ ਬੇਟੀ ਨੂੰ ਵਾਪਸ ਲਿਆਵਾਂਗਾ, ਉਹ ਕਿਸ ਤਰ੍ਹਾਂ ਦੀ ਦਿਸਦੀ ਹੈ ਤਾਂ ਜੋ ਮੈਂ ਉਸ ਨੂੰ ਪਛਾਣ ਸਕਾਂ। ਉਸ ਲੜਕੀ ਦੇ ਪਿਤਾ ਨੇ ਕਿਹਾ ਕਿ ਬਹੁ ਉਹ ਲੜਕੀ ਬਹੁਤ ਸੁੰਦਰ ਹੈ ਅਤੇ ਮਿੱਠੇ ਸੁਭਾਅ ਵਾਲੀ ਹੈ। ਰਾਜਕੁਮਾਰ ਨੂੰ ਵੀ ਬਿਲਕੁਲ ਅਜਿਹੀ ਹੀ ਲੜਕੀ ਦੀ ਤਲਾਸ਼ ਸੀ। ਉਹ ਉਸ ਲੜਕੀ ਨੂੰ ਲੱਭਣ ਤੁਰ ਪਿਆ। ਜੰਗਲ ਵਿੱਚ ਫਿਰਨ ਤੋਂ ਬਾਅਦ ਲੜਕੀ ਜਦੋਂ ਉਹਨੂੰ ਨਾ ਮਿਲੀ ਤਾਂ ਰਾਜਕੁਮਾਰ ਥੱਕ ਕੇ ਇੱਕ ਸਰੋਵਰ ਦੇ ਕਿਨਾਰੇ ਬੈਠ ਗਿਆ। ਉਸ ਸਰੋਵਰ ਦੇ ਕਿਨਾਰੇ ਇੱਕ ਸਾਧੂ ਆ ਗਿਆ। ਉਸਨੇ ਰਾਜਕੁਮਾਰ ਨੂੰ ਪਰੇਸ਼ਾਨ ਦੇਖ ਕੇ ਕਿਹਾ ਕਿ ਕੀ ਗੱਲ ਹੈ, ਬੜੇ ਪਰੇਸ਼ਾਨ ਲੱਗ ਰਹੇ ਹੋ?
ਰਾਜਕੁਮਾਰ ਨੇ ਕਿਹਾ, "ਜੰਗਲ ਵਿੱਚ ਇੱਕ ਰਾਖਸ਼ ਇੱਕ ਲੜਕੀ ਨੂੰ ਉਠਾ ਕੇ ਲੈ ਗਿਆ ਹੈ, ਜੋ ਕਿ ਮੈਨੂੰ ਮਿਲ ਹੀ ਨਹੀਂ ਰਹੀ।" ਸਾਧੂ ਨੇ ਕਿਹਾ, "ਮੈਂ ਤੈਨੂੰ ਉਸ ਦਾ ਟਿਕਾਣਾ ਦੱਸ ਸਕਦਾ ਹਾਂ, ਪਰ ਤੂੰ ਉੱਥੇ ਬੜੀ ਸਾਵਧਾਨੀ ਨਾਲ ਜਾਵੀਂ।" ਜਦੋਂ ਰਾਜਕੁਮਾਰ ਉੱਥੇ ਜਾਣਾ ਉੱਥੇ ਜਾਣਾ ਚਾਹਵੇ ਤਾਂ ਸਭ ਤੋਂ ਪਹਿਲਾਂ ਇਹ ਉੱਥੇ ਇੱਕ ਅੱਗੇ ਕੁੱਤਾ ਮਿਲੇਗਾ, ਜੋ ਕਿ ਇੱਕ ਬਹੁਤ ਤੇਜ਼ ਹੋਵੇਗਾ ਅਤੇ ਅੱਗੇ ਨਹੀਂ ਵਧਣ ਦੇਵੇਗਾ। ਉਸ ਤੋਂ ਅੱਗੇ ਇੱਕ ਜਾਦੂਗਰਨੀ ਮਿਲੇਗੀ, ਜੋ ਕਿ ਕਿਸੇ ਵੀ ਇਨਸਾਨ ਨੂੰ ਵੇਖ ਕੇ ਲਾਲ ਪੀਲੀ ਹੋ ਜਾਂਦੀ ਹੈ ਅਤੇ ਇਨਸਾਨ ਨੂੰ ਮਾਰ ਕੇ ਖਾ ਜਾਂਦੀ ਹੈ। ਉਸ ਤੋਂ ਅੱਗੇ ਇੱਕ ਦਰਵਾਜ਼ਾ ਆਵੇਗਾ, ਜੋ ਕਿ ਪਾਰ ਕਰਨ 'ਤੇ ਉਹ ਦਰਵਾਜ਼ਾ ਹੀ ਨਿਗਲ ਜਾਂਦਾ ਹੈ। ਸਾਧੂ ਨੇ ਕਿਹਾ ਕਿ ਜੇ ਤੁਸੀਂ ਇਹਨਾਂ ਥਾਵਾਂ ਤੋਂ ਬਚ ਕੇ ਨਿਕਲ ਗਏ ਤਾਂ ਤੁਸੀਂ ਇਹਨਾਂ ਤਿੰਨਾਂ ਨੂੰ ਕਿਹੋ ਕਿ ਮੈਂ ਤੁਹਾਨੂੰ ਇੱਕ ਐਸੀ ਚੀਜ਼ ਪਿਆਊਂਗਾ ਜੋ ਕਿ ਪੀ ਕੇ ਤੁਸੀਂ ਅਮਰ ਹੋ ਜਾਓਗੇ। ਇਸ ਤਰ੍ਹਾਂ ਤੁਹਾਨੂੰ ਅੱਗੇ ਉਹ ਜਾਣ ਦੇਣਗੇ। ਰਾਜਕੁਮਾਰ ਤੁਰ ਪਿਆ। ਅੱਗੇ ਕੁੱਤਾ ਮਿਲਿਆ, ਭੌਂਕਣ ਲੱਗ ਪਿਆ। ਰਾਜਕੁਮਾਰ ਨੇ ਕਿਹਾ, "ਮੈਂ ਤੈਨੂੰ ਇੱਕ ਐਸੀ ਚੀਜ਼ ਖਿਲਾਵਾਂਗਾ ਜੋ ਪੀ ਕੇ ਤੂੰ ਅਮਰ ਹੋ ਜਾਵੇਂਗਾ।" ਰਾਜਕੁਮਾਰ ਨੇ ਕੁਝ ਰੋਟੀਆਂ ਕੁੱਤੇ ਨੂੰ ਦੇ ਦਿੱਤੀਆਂ ਅਤੇ ਅੱਗੇ ਵਧ ਪਿਆ। ਕੁੱਤੇ ਨੇ ਉਸ ਨੂੰ ਨਹੀਂ ਰੋਕਿਆ। ਅੱਗੇ ਜਾਦੂਗਰਨੀ ਮਿਲੀ, ਉਸਨੇ ਰੋ ਰੋਕਿਆ। ਰਾਜਕੁਮਾਰ ਨੇ ਫਿਰ ਉਹੀ ਗੱਲ ਕੀਤੀ ਜੋ ਕੁੱਤੇ ਨਾਲ ਕੀਤੀ ਸੀ। ਜਾਦੂਗਰਨੀ ਨੂੰ ਕੰਬਲ ਦੇ ਦਿੱਤਾ ਅਤੇ ਉਹ ਵੀ ਮੰਨ ਗਈ। ਫਿਰ ਰਾਜਕੁਮਾਰ ਅੱਗੇ ਵਧਿਆ। ਅੱਗੇ ਇੱਕ ਦਰਵਾਜ਼ਾ ਆਇਆ, ਜੋ ਕਿ ਰਾਖਸ਼ ਦੇ ਰੂਪ ਵਿੱਚ ਸੀ। ਉਸਨੇ ਰਾਜਕੁਮਾਰ ਨੂੰ ਰੋਕਿਆ ਅਤੇ ਅੱਗੇ ਨਹੀਂ ਜਾਣ ਦੇਣਾ, ਮੈਂ ਤੈਨੂੰ ਖਾ ਜਾਵਾਂਗਾ। ਰਾਜਕੁਮਾਰ ਨੇ ਦਰਵਾਜ਼ੇ ਦੇ ਜੰਗ ਨੂੰ ਸਾਬਣ ਨਾਲ ਸਾਫ਼ ਕੀਤਾ ਅਤੇ ਉਹ ਕਹਿਣ ਲੱਗਾ, "ਜਾਓ।" ਰਾਜਕੁਮਾਰ ਨੂੰ ਕੁੱਤੇ ਨੇ, ਜਾਦੂਗਰਨੀ ਨੇ, ਦਰਵਾਜ਼ੇ ਨੇ, ਤਿੰਨਾਂ ਕਿਹਾ ਕਿ ਤੁਸੀਂ ਜਾਓ, ਲੜਕੀ ਨੂੰ ਬਚਾ ਲਓ। ਜੇਕਰ ਉਹ ਲੜਕੀ ਉੱਥੇ ਨਾ ਲੱਭੇ ਤਾਂ ਇੱਕ ਸੇਬ ਦਿਖਾਈ ਦੇਵੇਗਾ, ਉਸ ਨੂੰ ਉਠਾ ਲੈਣਾ। ਰਾਜਕੁਮਾਰ ਅੱਗੇ ਵਧ ਵਧ ਪਿਆ। ਅੱਗੇ ਜਾ ਕੇ ਜਦੋਂ ਜਿਸ ਜਗ੍ਹਾ 'ਤੇ ਉਸਨੂੰ ਜਾਣ ਲਈ ਦੱਸਿਆ ਸੀਗਾ, ਉਸ ਜਗ੍ਹਾ 'ਤੇ ਗਿਆ ਅਤੇ ਉੱਥੇ ਉਸਨੂੰ ਉਹ ਲੜਕੀ ਨਾ ਮਿਲੀ। ਜਦੋਂ ਕਿਤੇ ਇੱਕ ਕਮਰੇ 'ਚ ਦੇਖ, ਅੱਗੇ ਜਾ ਕੇ ਦੇਖ, ਕਿਤੇ ਵੀ ਦੇਖ, ਉਸਨੂੰ ਉਹ ਲੜਕੀ ਨਾ ਮਿਲੀ ਤਾਂ ਉਹ ਪਰੇਸ਼ਾਨ ਹੋ ਕੇ ਇੱਕ ਰਸੋਈ ਵਿੱਚ ਗਿਆ। ਉੱਥੇ ਵੀ ਉਹਨੂੰ ਲੜਕੀ ਨਾ ਮਿਲੀ ਤਾਂ ਉਸਨੂੰ ਘਰਾੜੇ ਮਾਰਨ ਦੇ, ਸੌਂ ਕੇ ਘਰਾੜੇ ਵੱਜਦੇ ਜਿਹੜੇ, ਉਹ ਘਰਾੜੇ ਵੱਜਣ ਦੀ ਆ ਆਵਾਜ਼ ਜਿਹੜੀ ਸੁਣਾਈ ਦਿੱਤੀ ਅਤੇ ਉਹ ਉਸ ਕਮਰੇ ਵੱਲ ਗਿਆ ਜਿੱਧਰੋਂ ਆਵਾਜ਼ ਆਈ ਸੀ। ਉਸ ਕਮਰੇ ਵਿੱਚ ਜਾ ਕੇ ਉਹਨੇ ਖਿੜਕੀ ਥਾਣੀ ਦੇਖਿਆ ਕਿ ਇਹ ਜਿਹੜਾ ਰਾਜਾ ਰਾਖਸ਼ ਸੀਗਾ, ਉਹ ਸੁੱਤਾ ਪਿਆ ਸੀਗਾ ਅਤੇ ਉਹਦੇ ਲਾਗੇ ਇੱਕ ਸੇਬ ਪਿਆ ਹੋਇਆ ਸੀਗਾ। ਅਤੇ ਜਿਸ ਤਰ੍ਹਾਂ ਕੁੱਤੇ ਨੇ, ਜਾਦੂਗਰਨੀ ਨੇ ਅਤੇ ਦਰਵਾਜ਼ੇ ਨੇ ਉਹਨਾਂ ਨੂੰ ਦੱਸਿਆ ਸੀ ਕਿ ਉੱਥੇ ਇੱਕ ਸੇਬ ਪਿਆ ਹੋਵੇਗਾ ਅਤੇ ਉਹਨੂੰ ਫੜ ਲਿਓ, ਉਸੇ ਤਰ੍ਹਾਂ ਉਸ ਨੇ ਉਸ ਨੇ ਸੇਬ ਨੂੰ ਹੱਥ ਹੀ ਲਗਾਉਣ ਲੱਗਾ ਸੀ ਕਿ ਸੇਬ ਤੋਂ ਲੜਕੀ ਜਿਹੜੀ ਉਹ ਬਣ ਗਈ ਅਤੇ ਲੜਕੀ ਰੋਣ ਲੱਗ ਪਈ। ਲੜਕੀ ਨੇ ਕਿਹਾ ਕਿ ਮੈਨੂੰ ਬਚਾ ਲਓ, ਮੈਨੂੰ ਇੱਥੋਂ ਵਾਪਸ ਲੈ ਜਾਓ। ਉਸ ਰਾਜਕੁਮਾਰ ਨੇ ਕਿਹਾ ਕਿ ਮੈਂ ਤੁਹਾਨੂੰ ਲੈਣ ਵਾਸਤੇ ਹੀ ਆਇਆ ਵਾਂ ਅਤੇ ਤੁਹਾਨੂੰ ਲੈ ਕੇ ਹੀ ਜਾਵਾਂਗਾ। ਅਤੇ ਉਸ ਲੜਕੀ ਨੂੰ ਉੱਥੋਂ ਲੈ ਕੇ ਰਾਜਕੁਮਾਰ ਚੱਲ ਪਿਆ। ਜਦੋਂ ਲੜਕੀ ਨੂੰ ਲੈ ਕੇ ਘੋੜੇ ਦੇ ਉੱਪਰ ਰਾਜਕੁਮਾਰ ਚੱਲ ਹੀ ਰਿਹਾ ਸੀ ਅਤੇ ਘੋੜੇ ਦੇ ਪੈਰਾਂ ਦੀ ਆਵਾਜ਼ ਸੁਣ ਕੇ ਰਾਖਸ਼ ਵੀ ਉੱਠ ਗਿਆ।
ਰਾਖਸ਼ ਉੱਠ ਕੇ ਉਹਨਾਂ ਦਾ ਰਾਜਕੁਮਾਰ ਦਾ ਪਿੱਛਾ ਕਰਨ ਲੱਗਾ ਤਾਂ ਜੋ ਉਸ ਲੜਕੀ ਨੂੰ ਪਕੜ ਸਕੇ, ਪਰ ਉਹ ਅਸਫਲ ਰਹਿ ਗਿਆ, ਕਿਉਂਕਿ ਉਹ ਥੋੜ੍ਹਾ ਪਿੱਛੇ ਰਹਿ ਗਿਆ ਸੀ। ਰਾਜਕੁਮਾਰ ਲੜਕੀ ਨੂੰ ਲੈ ਕੇ ਨਿਕਲ ਗਿਆ ਅੱਗੇ ਅਤੇ ਰਾਖਸ਼ ਨੇ ਅੱਗੇ ਦਰਵਾਜ਼ੇ ਨੂੰ ਆਵਾਜ਼ ਦਿੱਤੀ ਕਿ ਤੂੰ ਇਸ ਰਾ ਇਸ ਰਾਜਕੁਮਾਰ ਨੂੰ ਰੋਕ ਲਾ, ਲੜਕੀ ਅੱਗੇ ਨਹੀਂ ਜਾਣ ਦੇਣੀ। ਅਤੇ ਉਸ ਦਰਵਾਜ਼ੇ ਨੇ ਉਸ ਨੂੰ ਆਵਾਜ਼ ਦਿੱਤੀ ਕਿ ਮੇਰਾ ਇਸ ਰਾਜਕੁਮਾਰ ਨੇ ਸਾਬਣ ਨਾਲ ਜੰਗ ਲਾਹਿਆ ਹੈ, ਮੈਂ ਇਸ ਕਰਕੇ ਇਸ ਨੂੰ ਨਹੀਂ ਰੋਕ ਸਕਦਾ। ਇਹ ਲੈ ਲੜਕੀ ਨੂੰ ਲੈ ਕੇ ਜਾਵੇਗਾ, ਮੈਂ ਇਸ ਨੂੰ ਜਾਣ ਦੇਵਾਂਗਾ। ਉਹ ਚਲਾ ਗਿਆ। ਉਸਨੇ ਅੱਗੇ ਜਾਦੂਗਰਨੀ ਨੂੰ ਫਿਰ ਆਵਾਜ਼ ਦਿੱਤੀ ਰਾਖਸ਼ ਨੇ। ਜਾਦੂਗਰਨੀ ਨੇ ਵੀ ਫਿਰ ਅੱਗੋਂ ਜਵਾਬ ਦਿੱਤਾ ਕਿ ਰਾਜਕੁਮਾਰ ਮੈਨੂੰ ਬਹੁਤ ਵਧੀਆ ਕੰਬਲ ਦੇ ਕੇ ਗਿਆ ਹੈ, ਇਸ ਕਰਕੇ ਮੈਂ ਉਸਨੂੰ ਨਹੀਂ ਰੋਕਣਾ। ਉਹਦੇ ਅੱਗੇ ਫਿਰ ਰਾਖਸ਼ ਨੇ ਕੁੱਤੇ ਨੂੰ ਆਵਾਜ਼ ਦਿੱਤੀ ਕਿ ਤੂੰ ਇਸ ਨੂੰ ਰੋਕ ਲੈ। ਕੁੱਤੇ ਨੇ ਅੱਗੋਂ ਆਵਾ ਕਿਹਾ ਕਿ ਮੈਨੂੰ ਉਸਨੇ ਰੋਟੀਆਂ ਖਵਾਈਆਂ ਹਨ, ਇਸ ਕਰਕੇ ਮੈਂ ਉਸਨੂੰ ਨਹੀਂ ਰੋਕ ਸਕਦਾ। ਅਤੇ ਰਾਜਕੁਮਾਰ ਉਸ ਲੜਕੀ ਨੂੰ ਲੈ ਕੇ ਉਸ ਲੜਕੀ ਦੇ ਪਿਤਾ ਦੇ ਕੋਲ ਆਇਆ ਅਤੇ ਆਪਣੇ ਵਿਆਹ ਦੀ ਗੱਲ ਸਟਾਰਟ ਕੀਤੀ ਅਤੇ ਉਸ ਲੜਕੀ ਦੇ ਨਾਲ ਰਾਜਕੁਮਾਰ ਦਾ ਵਿਆਹ ਹੋ ਗਿਆ। ਉਹ ਆਪਣੇ ਘਰ ਵਿੱਚ ਖੁਸ਼ੀ ਖੁਸ਼ਹਾਲੀ ਜੀਵਨ ਬਤੀਤ ਕਰਨ ਲੱਗੇ। ਜੀਵਨ ਜੀਂਦਿਆਂ ਜਿਉਂਦਿਆਂ ਹੀ ਰਾਜਕੁਮਾਰ ਜਿਹੜਾ ਬੁਰੀ ਸੰਗਤ ਵਿੱਚ ਫਸ ਗਿਆ। ਉਸ ਦਾ ਸੁਭਾਅ ਬਹੁਤ ਗੁੱਸੇ ਵਾਲਾ ਹੋ ਗਿਆ। ਉਹ ਰਾਜਕੁਮਾਰੀ 'ਤੇ ਅੱਤਿਆਚਾਰ ਕਰਨ ਲੱਗਾ, ਉਸ ਨਾਲ ਬਹੁਤ ਕ੍ਰੋਧਿਤ ਹੋਣ ਲੱਗਾ, ਉਸ ਦੀ ਕੋਈ ਵੀ ਗੱਲ ਨਹੀਂ ਸੀ ਮੰਨਦਾ ਅਤੇ ਰਾਜਕੁਮਾਰੀ ਜਿਹੜੀ ਹੈ ਉਹ ਬਹੁਤ ਹੀ ਰੋਂਦੀ ਰਹਿੰਦੀ, ਬਹੁਤ ਦੁਖੀ ਹੋਈ ਰਹਿੰਦੀ, ਇਹੀ ਸੋਚਦੀ ਰਹਿੰਦੀ ਕਿ ਇਹ ਕੀ ਹੋ ਗਿਆ ਹੈ। ਇਸੇ ਤਰ੍ਹਾਂ ਸੋਚਦਿਆਂ ਸੋਚਦਿਆਂ ਇੱਕ ਦਿਨ ਉਹ ਹੀ ਸਾਧੂ ਜੋ ਕਿ ਰਾਜਕੁਮਾਰ ਨੂੰ ਜਦੋਂ ਰਾਜਕੁਮਾਰ ਪਰੇਸ਼ਾਨ ਸੀ ਸਰੋਵਰ ਦੇ ਕਿਨਾਰੇ ਅਤੇ ਉੱਥੇ ਮਿਲਿਆ ਸੀ, ਉਹੀ ਸਾਧੂ ਉਹਨਾਂ ਦੇ ਘਰ ਭੀਖ ਮੰਗਣ ਲਈ ਆ ਜਾਂਦਾ ਹੈ ਅਤੇ ਰਾਜਕੁਮਾਰੀ ਨੂੰ ਪਰੇਸ਼ਾਨ ਦੇਖ ਕੇ ਪੁੱਛਦਾ ਹੈ ਕਿ ਬੇਟਾ, ਕੀ ਪਰੇਸ਼ਾਨੀ ਹੈ? ਅਤੇ ਉਹ ਦੱਸਦੀ ਹੈ, ਰਾਜਕੁਮਾਰ ਦੀ ਪਤਨੀ ਦੱਸਦੀ ਹੈ ਕਿ ਮੇਰਾ ਪਤੀ ਬੁਰੀ ਸੰਗਤ ਵਿੱਚ ਪੈ ਗਿਆ ਹੈ, ਮੇਰੇ ਨਾਲ ਚੰਗਾ ਵਿਵਹਾਰ ਨਹੀਂ ਕਰਦਾ, ਮੇਰੇ ਨਾਲ ਬਹੁਤ ਕ੍ਰੋਧਿਤ ਹੁੰਦਾ ਹੈ। ਅਤੇ ਉਸ ਸਾਧੂ ਨੇ ਜਿਹੜੀ ਜੁਗਤ ਉਸ ਰਾਜਕੁਮਾਰ ਨੂੰ ਦੱਸੀ ਸੀ, ਉਹੀ ਜੁਗਤ ਉਸ ਦੀ ਪਤਨੀ ਨੂੰ ਵੀ ਦੱਸੀ ਕਿ ਤੂੰ ਇਸ ਤਰ੍ਹਾਂ ਆਪਣੇ ਪਤੀ ਨੂੰ ਇਹ ਚੀਜ਼ ਖਵਾਵੀਂ ਅਤੇ ਇਸ ਤਰ੍ਹਾਂ ਖਵਾਉਣ ਨਾਲ ਉਸ ਦਾ ਗੁੱਸਾ ਜਿਹੜਾ ਬਿਲਕੁਲ ਸ਼ਾਂਤ ਹੋ ਜਾਵੇਗਾ। ਇਹ ਕਿਹੜੀ ਚੀਜ਼ ਸੀ? ਇਹ ਸਾਧੂ ਨੇ ਉਸਨੂੰ ਦੱਸਿਆ ਕਿ ਤੂੰ ਬੇਲ ਦੇ ਪੰਜ ਪੱਤਿਆਂ ਦਾ ਰਸ ਅਤੇ ਸੁਪਾਰੀ ਮਿਲਾ ਕੇ ਸਾਵਣ ਦੇ ਮਹੀਨੇ ਦੇ ਪੰਜ ਸੋਮਵਾਰ ਆਪਣੇ ਪਤੀ ਨੂੰ ਪਿਲਾਇਆ ਕਰ। ਇਸ ਤਰ੍ਹਾਂ ਕਰਨ ਨਾਲ ਉਸਨੂੰ ਕਦੇ ਵੀ ਗੁੱਸਾ ਨਹੀਂ ਆਵੇਗਾ, ਉਹ ਤੇਰੇ ਹਰ ਕਹਿਣੇ ਵਿੱਚ ਰਹੇਗਾ, ਉਹ ਬਹੁਤ ਵਧੀਆ ਸੁਭਾਅ ਦਾ ਇਨਸਾਨ ਬਣ ਜਾਵੇਗਾ। ਤੁਸੀਂ ਖੁਸ਼ੀ ਖੁਸ਼ਹਾਲੀ ਇਸ ਤਰ੍ਹਾਂ ਜ਼ਿੰਦਗੀ ਜੀ ਸਕਦੇ ਹੋ। ਉਸ ਨੇ ਫਿਰ।
ਸਾਧੂ ਦਾ ਧੰਨਵਾਦ ਕੀਤਾ ਦੱਸਣ ਵਾਸਤੇ। ਇਸ ਕਰਕੇ ਹਰ ਇੱਕ ਪਤਨੀ ਨੂੰ ਇਹੀ ਆਪਣੇ ਆਪਣੇ ਪਤੀਆਂ ਨੂੰ ਨੂੰ ਬੇਲ ਦੇ ਪੰਜ ਪੱਤਿਆਂ ਦਾ ਰਸ ਸੁਪਾਰੀ ਮਿਲਾ ਕੇ ਸਾਵਣ ਦੇ ਪੰਜ ਸੋਮਵਾਰ ਪਿਲਾਉਣ ਨਾਲ ਉਹਨਾਂ ਦਾ ਗੁੱਸਾ ਜਿਹੜਾ ਪਤੀਆਂ ਦਾ ਸ਼ਾਂਤ ਹੋ ਜਾਂਦਾ ਹੈ। ਜਾਣਕਾਰੀ ਵਧੀਆ ਲੱਗੀ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਅਤੇ ਸ਼ੇਅਰ ਕਰੋ। ਇਸ ਤਰ੍ਹਾਂ ਦੀ ਹੋਰ ਜਾਣਕਾਰੀ ਲਈ ਸਾਡੇ ਨਾਲ ਜੁੜੇ ਰਹੋ। ਧੰਨਵਾਦ।